ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜੋ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਪਸ਼ਮੀਨਾ ਦਿਖਾਉਣੇ ਆ। ਲਓ ਲਓ ਜੀ, ਬਹੁਤ ਖੂਬਸੂਰਤ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ ਮੈਂ ਪਸ਼ਮੀਨੇ ਦੇ। ਚੈੱਕ ਵਾਲੇ ਸੂਟ ਬੜੀਆਂ ਭੈਣਾਂ ਨੇ ਮੰਗੇ ਆਪਣੇ ਕੋਲੋਂ ਨਾ। ਚੈੱਕ ਵਾਲੇ ਰਾਮਟੈਕਸ ਦੇ ਸੂਟ ਗਰਮੀਆਂ ਦੇ ਵਿੱਚ ਇੰਨੇ ਕੁ ਗਏ ਨਾ ਜੀ, ਇੰਨੇ ਕੁ ਗਏ, ਜਿੰਨੇ ਵੀ ਗਏ ਸਟਿਚ ਹੋ ਕੇ ਗਏ, ਕਿਉਂਕਿ ਇੱਕ ਡਿਜ਼ਾਈਨ ਸੀਗਾ ਮੇਰੇ ਸੂਟ ਦਾ ਔਰ ਭੈਣਾਂ ਨੂੰ ਬੜਾ ਪਸੰਦ ਆਇਆ ਸੀ ਤੇ ਬੜੇ ਹੀ ਸੂਟ ਮੰਗੇ ਚੈੱਕ ਦੇ। ਆ ਲਓ, ਹੁਣ ਆਪਾਂ ਤੁਹਾਨੂੰ ਪਸ਼ਮੀਨੇ ਦੇ ਵਿੱਚ ਚੈੱਕ ਦੇ ਸੂਟ ਦਿਖਾਉਣੇ ਆ। ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਇਹ ਹੋਊਗਾ, ਇਹ ਰਾਮਟੈਕਸ ਦਾ ਪਸ਼ਮੀਨਾ ਹੈ ਜੀ। ਐਨ ਪਿਆ ਮਲਾਈ ਵਰਗਾ ਜਮਾ, ਬਹੁਤ ਹੀ ਸੋਹਣਾ ਜਿਹਾ, ਬਹੁਤ ਪਿਆਰਾ, ਬਹੁਤ ਖੂਬਸੂਰਤ, ਕਲਰ ਵੀ ਬਹੁਤ ਸੋਹਣਾ ਹੈ। ਤੇ ਇੱਕ ਇਹ ਵਾਲੀ ਇਹਦੇ ਨਾਲ ਮਿਲੂਗੀ ਤੁਹਾਨੂੰ 2.5 ਮੀਟਰ ਦੀ ਸਲਵਾਰ ਤੇ 2.5 ਮੀਟਰ ਦਾ ਮਿਲੂਗਾ ਜੀ ਸ਼ਰਟ ਤੇ ਪ੍ਰਾਈਸ ਰਹੂਗੀ 1250। ਇਹ ਸੂਟ 1250 ਚ ਆ ਜਾਊਗਾ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਨਾਲ ਆਊਗਾ। ਹੁਣ ਤੋਂ ਬਣਾਉਣੇ ਸ਼ੁਰੂ ਕਰ ਦਿਓ, ਸਰਦੀ ਬਹੁਤ ਛੇਤੀ ਆਉਣ ਵਾਲੀ ਹੈ ਇਸ ਵਾਰ। ਲਓ, ਅਗਲਾ ਦੇਖੋ, ਇਹ ਸੂਟ ਆ ਜਿਹੜਾ, ਇਹ ਵੀ ਤੁਹਾਨੂੰ ਰਾਮਟੈਕਸ ਦੇ ਵਿੱਚ ਹੀ ਆਊਗਾ। ਦੇਖ ਵੀ ਰਹੀ ਹੈ ਬੀਬੀ ਕੈਮਰੇ ਚੋਂ, ਭੁੱਲ ਜਾਂਦੀ ਹੈ ਬੀਬੀ।
ਦੇਖੀ ਜਾਨੀ ਆ, ਦੇਖੀ ਜਾਨੀ ਆ।
ਲਓ ਜੀ, ਆਹ ਵੀ ਰਾਮਟੈਕਸ ਦੇ ਵਿੱਚ ਹੀ ਸੂਟ ਆਊਗਾ ਤੁਹਾਨੂੰ ਤੇ ਕਲਰ ਪ੍ਰਿੰਟ ਦੇਖ ਸਕਦੇ ਹੋ। ਚੈੱਕ ਵਾਲੇ ਸੂਟ ਬਾਹਲੇ ਸੋਹਣੇ ਲੱਗਦੇ ਹੁੰਦੇ ਨੇ ਪਾਏ, ਫੁੱਲਾਂ ਫੁੱਲਾਂ ਤੋਂ ਹਟ ਕੇ। ਬਾਕੀ ਆਪਣੀ ਆਪਣੀ ਪਸੰਦ ਹੁੰਦੀ ਹੈ ਭੈਣਾਂ ਦੀ, ਠੀਕ ਹੈ ਜੀ। ਲਓ, ਬਹੁਤ ਹੀ ਖੂਬਸੂਰਤ ਜਿਹਾ ਸੂਟ ਲੱਗਦਾ ਇਹ ਤੇ ਸੋਬਰ ਐਂਡ ਬਿਊਟੀਫੁਲ, 1250 ਦੇ ਵਿੱਚ। ਅਗਲਾ ਦੇਖੋ, ਚੈੱਕ ਦੇ ਵਿੱਚ ਹੀ ਅਗਲਾ ਆਊਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਇਹਦਾ ਵੀ ਬਹੁਤ ਸੋਹਣਾ ਰਸਟ ਜਿਹਾ ਕਲਰ ਹੈ, ਰਸਟ ਕਲਰ। ਇਹ ਵੀ ਰਾਮਟੈਕਸ ਦਾ ਹੀ ਪਸ਼ਮੀਨਾ ਹੈ। ਆਹ ਲਓ ਜੀ, ਲਓ, ਬਹੁਤ ਪਿਆਰਾ ਲੱਗਦਾ ਇਹ ਵੀ। ਜਦੋਂ ਇਹ ਬਣਦੇ ਨੇ ਨਾ ਜੀ ਸੂਟ, ਤੁਸੀਂ ਦੇਖਿਆ ਗਰਮੀ ਦੇ ਵਿੱਚ ਆਪਾਂ ਕਿੰਨੇ ਚੈੱਕ ਵਾਲੇ ਸੂਟ ਬਣਾਏ ਨੇ ਤੇ ਪੂਰੇ ਹੀ ਨਹੀਂ ਆਏ। ਜਦੋਂ ਇਹ ਬਣ ਜਾਂਦੇ ਨੇ, ਉਦੋਂ ਫਿਰ ਇਹਨਾਂ ਦੀ ਲੁੱਕ ਆ ਜਿਹੜੀ ਉਹ ਦੇਖਣ ਵਾਲੀ ਹੁੰਦੀ ਆ। ਜੇ ਤੁਸੀਂ ਇਹਨਾਂ ਨੂੰ ਬਟਨ ਬੁਟਨ ਲਵਾ ਕੇ, ਕੱਟ ਕੁੱਟ ਪਾ ਕੇ ਵਿੱਚ, ਤੇ ਫਿਰ ਇਹ ਇੰਨੇ ਕੁ ਪਿਆਰੇ ਬਣਦੇ ਨੇ ਸੂਟ। ਕਾਲਰ ਵਗੈਰਾ ਲਵਾ ਲਓ ਇਹਨਾਂ ਤੇ। 1250 ਦੇ ਵਿੱਚ ਸੂਟ ਆ ਜਾਊਗਾ। ਸਟਿਚਿੰਗ ਅਲੱਗ ਹੋਊਗੀ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਕਰਕੇ ਭੇਜ ਦਾਂਗੇ। ਲਓ ਜੀ, ਅਗਲਾ ਸੂਟ ਦੇਖੋ, ਇਹ ਤੁਹਾਨੂੰ ਆਲ ਓਵਰ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਮੈਨੂੰ ਲੱਗਦਾ ਇਹ ਰੀਵਾ ਬ੍ਰਾਂਡ ਦਾ ਸੂਟ ਹੋਣਾ ਕਿ ਰੀਵਾ 'ਚ ਇਹੋ ਜਿਹੇ ਪ੍ਰਿੰਟ ਆਉਂਦੇ ਹੁੰਦੇ ਨੇ।
ਆਵੇ ਕੰਨੀ ਚ।
ਰੀਵਾ ਦਾ, ਹਾਂ ਬਿਲਕੁਲ ਜੀ। ਕੱਪੜੇ ਨੂੰ ਦੇਖ ਕੇ, ਹੱਥ ਲਾ ਕੇ ਪਤਾ ਲੱਗ ਜਾਂਦਾ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ। ਇਹ ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਠੀਕ ਹੈ। ਇਹ ਆਲ ਓਵਰ ਦੇ ਵਿੱਚ ਹੈ ਜੀ ਇਹ ਸੂਟ। ਬਹੁਤ ਪਿਆਰਾ ਜਾਮਣੀ ਜਿਹਾ ਸ਼ੇਡ ਹੈ, ਬਹੁਤ ਡਾਰਕ ਜਾਮਣੀ ਵੀ ਨਹੀਂ ਹੈਗਾ ਤੇ ਬਹੁਤ ਡਲ ਵੀ ਨਹੀਂ ਹੈਗਾ, ਬਹੁਤ ਖੂਬਸੂਰਤ ਔਰ ਅੰਬੀ ਪ੍ਰਿੰਟ। ਅੰਬੀ ਪ੍ਰਿੰਟ ਤਾਂ ਵੈਸੇ ਹੀ ਸਭ ਨੂੰ ਪਸੰਦ ਹੁੰਦੇ ਨੇ ਜੀ। ਇਹ 1495 ਚ ਆਊਗਾ ਜੀ ਇਹ ਸੂਟ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਬਹੁਤ ਖੂਬਸੂਰਤ ਲੱਗਦਾ ਇਹ ਵੀ ਸੂਟ।
ਲਓ।
ਇਹ ਤਾਂ ਹੈ।
ਲਓ ਜੀ, ਅਗਲਾ ਦੇਖੋ। ਇਹ ਹੈਗਾ ਆਰਟੈਕਸ, ਆਰਟੈਕਸ ਬ੍ਰਾਂਡ ਦਾ ਗ੍ਰੀਨ ਕਲਰ ਦਾ ਸੂਟ। ਇੰਨਾ ਸੋਹਣਾ ਪ੍ਰਿੰਟ, ਉੱਪਰ ਕਰੀਮ ਕਲਰ, ਬੜਾ ਸੋਹਣਾ ਲੱਗਦਾ। ਗ੍ਰੀਨ ਦੇ ਉੱਪਰ ਕਰੀਮ ਕਲਰ ਜੱਚਦਾ ਹੀ ਬੜਾ ਹੈਗਾ। ਪ੍ਰਿੰਟ ਬਹੁਤ ਸੋਹਣਾ ਹੈ।
ਸਹੀ ਹੈ।
ਬਹੁਤ ਸੋਹਣਾ ਲੱਗਦਾ। ਇਹ ਜਿਹੇ ਕਲਰ ਜੇ ਨਾ ਘੱਟ ਮਿਲਦੇ ਹੁੰਦੇ ਨੇ ਥੋੜੇ ਜਿਹੇ। ਸੋ ਇਹ ਤੁਹਾਨੂੰ ਆਪਾਂ ਨੂੰ ਮਿਲ ਗਿਆ ਤੇ ਤੁਸੀਂ ਬਾਈ ਕਰ ਸਕਦੇ ਹੋ। 1500 ਦੇ ਵਿੱਚ ਸੂਟ ਤੁਹਾਡੇ ਕੋਲੇ ਆ ਜਾਊਗਾ, ਬ੍ਰਾਂਡਡ ਸੂਟ। ਜਦੋਂ ਪਾਉਂਗੇ ਤੇ ਬਹੁਤ ਖੂਬਸੂਰਤ ਲੱਗੂਗਾ। ਦੁਪੱਟੇ ਵਗੈਰਾ ਡਾਈ ਕਰਾ ਸਕਦੇ ਹੋ, ਟਾਈ ਐਂਡ ਡਾਈ ਵਗੈਰਾ।
ਸਹੀ ਹੈ ਰੰਗ।
ਹਾਂ, 1500 ਕਹਿ ਲਓ, 1495 ਕਹਿ ਲਓ, ਬਸ ਸੇਮ ਜਿਹੀ ਪ੍ਰਾਈਸ ਹੈ। ਆ ਲਓ ਜੀ, ਇਹ ਵੀ ਸੂਟ ਬਹੁਤ ਪਿਆਰਾ ਹੈ। ਇਹ ਹੈਗਾ ਕਿਹੜਾ ਸੀ ਇਹ? ਲਓ ਜੀ, ਪ੍ਰਿੰਟ ਦੇਖੋ। ਕਈ ਭੈਣਾਂ ਕਹਿ ਦਿੰਦੀਆਂ ਸਾਨੂੰ ਬਰੀਕ ਪ੍ਰਿੰਟ ਦੇ ਸੂਟ ਚਾਹੀਦੇ ਨੇ। ਇਹ ਉਹਨਾਂ ਲਈ ਸੂਟ ਨੇ ਜਿਹਨਾਂ ਨੂੰ ਬਰੀਕ ਪ੍ਰਿੰਟ ਦੇ ਸੂਟ ਚਾਹੀਦੇ ਹੁੰਦੇ ਨੇ। ਸਪਰਸ਼ ਕੀ ਲਿਖਿਆ ਹੋਇਆ, ਪਤਾ ਨਹੀਂ ਕੀ ਹੈ ਜੀ ਬ੍ਰਾਂਡ ਇਹਦਾ, ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ ਗੀ। ਡਿਫਰੈਂਟ ਜਿਹਾ ਹੀ ਬ੍ਰਾਂਡ ਹੈਗਾ। ਸੂਟ ਬਹੁਤ ਜ਼ਿਆਦਾ ਸੋਹਣਾ, ਸੌਫਟਨੈਸ ਬਹੁਤ ਹੈ, ਮੋਟਾ ਨਹੀਂ ਹੈ ਬਾਹਲਾ, ਦੁੱਪੜ ਜਿਹਾ ਨਹੀਂ ਹੈਗਾ। ਬਹੁਤ ਸੋਹਣਾ ਸੂਟ ਹੈ ਔਰ ਪ੍ਰਿੰਟ ਗ੍ਰੇ ਦੇ ਵਿੱਚ ਹਲਕਾ ਹਲਕਾ ਵਾਈਨ ਜਿਹਾ ਪ੍ਰਿੰਟ ਹੈਗਾ ਤੇ ਸਟੱਫ ਬਹੁਤ ਸੋਹਣਾ।
ਠੀਕ ਆ।
ਤੇ ਇਹ 1750 ਦੇ ਵਿੱਚ ਮਿਲੂਗਾ ਇਹ ਵਾਲਾ ਸੂਟ ਤੁਹਾਨੂੰ ਬ੍ਰਾਂਡਡ। ਲਓ, ਬਹੁਤ ਸੋਹਣਾ ਬ੍ਰਾਂਡ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ। 1750 ਦੇ ਵਿੱਚ ਸੂਟ ਆ ਜਾਊਗਾ। ਇਹਨਾਂ ਤੇ ਬੁਰ ਵਗੈਰਾ ਨਹੀਂ ਆਉਂਦਾ ਜੀ, ਤਾਂ ਕਰਕੇ ਇਹ ਸੂਟ ਆ ਜਿਹੜੇ ਵਧੀਆ ਰਹਿੰਦੇ ਨੇ, ਇਹ ਪਾਉਣ ਲਈ ਅੱਛੇ ਰਹਿੰਦੇ ਨੇ। ਲਓ ਜੀ, ਇੱਕ ਸੂਟ ਆਹ ਵਾਲਾ ਹੈ। ਇਹ ਆਪਣੇ ਕੋਲੇ ਦੋ ਸੀਗੇ, ਇੱਕ ਬਚਿਆ ਹੋਇਆ। ਪਹਿਲਾਂ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ। ਇਹ ਮੈਰੀਨੋ ਵੂਲ ਦਾ ਬਹੁਤ ਸੋਹਣਾ ਸੂਟ ਹੈ। ਲਓ ਜੀ, ਪਹਿਲਾਂ ਵਾਲਿਆਂ ਚੋਂ ਬਹੁਤ ਸੋਹਣਾ ਲੱਗਦਾ ਇਹ ਸੂਟ। ਖਿੜਵਾਂ ਜਾਂ ਗੁਲਾਬ ਦੇ ਫੁੱਲ ਜੇ ਬੜੇ ਸੋਹਣੇ ਜਿਹੇ ਲੱਗਦੇ ਨੇ। ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਇਹ, ਨਾ ਇਹ ਗ੍ਰੇ ਹੈ ਨਾ ਇਹ ਗ੍ਰੀਨ ਹੈ। ਔਰ ਇਹਦੇ ਨਾਲ ਰੈੱਡ ਕਲਰ ਦੀ ਸਲਵਾਰ ਹੈਗੀ ਹੈ ਜੀ। ਮੈਰੀਨੋ ਵੂਲ ਦੀ ਸਟੈਂਪ ਮਿਲੂਗੀ ਤੁਹਾਨੂੰ ਸਾਈਡ ਤੇ। ਬੜਾ ਸੋਹਣਾ ਲੱਗਦਾ ਸੂਟ ਇਹ। ਤੇ ਇਹਦੀ ਪ੍ਰਾਈਸ ਹੈਗੀ ਸੀ 1050। ਇਹ ਸੂਟ ਤੁਹਾਨੂੰ 1050 ਦੇ ਵਿੱਚ ਮਿਲ ਜਾਣਾ, ਸ਼ਿਪਿੰਗ ਫ੍ਰੀ ਹੋਊਗੀ ਜੀ। ਬਹੁਤ ਸੋਹਣਾ ਸੂਟ ਹੈ। ਲਓ, ਕਲਰ ਪ੍ਰਿੰਟ ਬਹੁਤ ਸੋਹਣਾ ਹੈ। ਚਲੋ ਜੀ, ਅਗਲਾ ਸੂਟ ਤੁਹਾਨੂੰ ਇੱਕ ਮੈਂ ਸੂਟ ਦਿਖਾਉਣੀ ਆ ਜਾਰਜਟ ਦੇ ਵਿੱਚ। ਬਹੁਤ ਪਿਆਰਾ ਸੂਟ ਹੈ। ਲਓ, ਰੰਗ ਬਹੁਤ ਸੋਹਣਾ ਹੈ। ਕਿਹੜਾ ਹੋਊਗਾ? ਘੀਆ ਕਲਰ ਜਿਹਾ ਹੈ ਨਾ, ਘੀਆ ਕਲਰ ਜਿਹਾ ਰੰਗ ਹੈ, ਕੱਦੂ ਰੰਗਾ।
ਸਹੀ ਆਈ ਜਾਂਦਾ।
ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਖੂਬਸੂਰਤ ਸੂਟ, ਬਹੁਤ ਪਿਆਰਾ ਸੂਟ। ਠੀਕ ਹੈ, ਇਹ ਹੈਗਾ 680 ਦੇ ਵਿੱਚ। ਅਗਲਾ ਦੇਖੋ, ਇਹ ਨਾ ਸਟੱਫ ਜਿਵੇਂ ਉਹ ਨਹੀਂ ਹੁੰਦਾ ਫਿਓਨਾ ਟਾਈਪ, ਇਹਦੀ ਨਾ ਫਿਟਿੰਗ ਵਗੈਰਾ ਇੰਨੀ ਸੋਹਣੀ ਆਉਂਦੀ ਆ ਜਾਰਜਟ ਦੀ ਤੇ ਇਹਦੀ, ਤੇ ਇਹਨੂੰ ਜਿਵੇਂ ਮਰਜ਼ੀ ਸੂਟ ਬਣਾਓ, ਪਾਓ, ਹੰਢਾਓ, ਮਸ਼ੀਨਾਂ 'ਚ ਧੋਵੋ, ਇਹਨੂੰ ਕਦੇ ਕੁਝ ਨਹੀਂ ਹੁੰਦਾ। ਪਰ ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਹੁੰਦੇ ਨੇ, ਪਰ ਸੋਹਣਾ ਇੰਨਾ ਲੱਗਣਾ, ਜਿਓਮੈਟਰੀਕਲ ਜਿਹਾ ਪ੍ਰਿੰਟ ਜਦੋਂ ਅਸੀਂ ਇਹਨੂੰ ਡਿਜ਼ਾਈਨਿੰਗ ਕੀਤੀ ਇਹਦੀ, ਬਹੁਤ ਪਿਆਰਾ ਲੱਗੂਗਾ ਜੀ ਇਹ ਸੂਟ ਤੇ 680 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।